ਤੁਸੀਂ ਵੇਖ ਰਹੇ ਹੋ Sanjh Vichara di, ਮੈਂ ਕਰਨ ਵਸ਼ਿਸ਼ਟ। ਅੱਜ ਤੜਕਸਾਰ ਤੋਂ Shambhu border ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਗਏ ਸਨ। ਉਸ ਨਾਲ ਜੁੜੀ ਹੋਈ ਖਬਰ ਹੈ ਕਿ ਜਿਹੜੇ ਡੱਲੇਵਾਲ ਨੇ ਕਿਸਾਨੀ ਲੀਡਰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਉਹਦੀ ਅਗਲੀ ਖਬਰ ਜਿਹੜੀ ਹੈਗੀ ਟੀਵੀ ਉੱਪਰ ਚੱਲਣੀ ਸ਼ੁਰੂ ਹੋਈ ਕਿ Shambhu border ਅੱਜ ਖੁੱਲ੍ਹ ਰਿਹਾ ਹੈ। ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਸੀਗੀਆਂ ਜਿਸ ਦੇ ਵਿੱਚ ਬਾਰਡਰ ਦੇ ਉੱਪਰ ਹਥੌੜੇ ਨਾਲ ਪ੍ਰਹਾਰ ਕਰਦਾ ਹੋਇਆ ਇੱਕ ਵਿਅਕਤੀ ਦਿਖ ਰਿਹਾ ਸੀਗਾ। ਲੱਗ ਰਿਹਾ ਸੀ ਕਿ ਇਹ ਜਿਹੜੇ ਸੀਮਿੰਟਡ ਬਣੀ ਹੋਈ ਕੰਧਾਂ ਨੇ, ਇਹ ਢਾਉਣ ਦਾ ਕੰਮ ਸ਼ੁਰੂ ਹੋ ਗਿਆ। ਪਰ ਅਸੀਂ ਹੁਣ ਇੱਥੇ Shambhu border 'ਤੇ ਖੜ੍ਹੇ ਹਾਂ ਤਾਂ ਤਕਰੀਬਨ ਸ਼ਾਮ ਨੂੰ ਸਾਢੇ ਕੁ ਛੇ ਵਜੇ ਦਾ ਸਮਾਂ ਹੈਗਾ, ਹਨੇਰਾ ਪੈ ਚੁੱਕਿਆ, ਲਾਈਟਾਂ ਜਗ ਚੁੱਕੀਆਂ ਨੇ। ਪਰ ਅਸੀਂ ਆਣ ਕੇ ਜਦੋਂ ਉੱਥੇ ਦੇਖਿਆ ਤਾਂ ਹਾਲੇ ਉਸੇ ਤਰ੍ਹਾਂ ਜਿਹੜੇ ਸੀਮਿੰਟਡ ਦੀਵਾਰ ਹੈਗੀ ਹੈ Shambhu border ਦੇ ਉੱਪਰ, ਉਹ ਖੜ੍ਹੀ ਹੈ। ਤਾਂ ਇਹਦਾ ਮਤਲਬ ਹੈ ਕਿ ਹਾਲੇ ਰਾਹ ਜਿਹੜਾ ਬੰਦ ਹੈ। ਇਹ ਜਿਹੜੀ ਕਿਆਸ ਰਾਈਆਂ ਸੀਗੀਆਂ ਕਿ Shambhu border ਦੇ ਉੱਪਰੋਂ ਚਾਰ ਫੁੱਟ ਰਾਹ ਖੋਲ੍ਹਣ ਦੀ ਗੱਲ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਹੈ, ਇਹ ਜ਼ਰੂਰ ਕਿਹਾ ਗਿਆ ਸੀ ਕਿਸਾਨ ਦਿੱਲੀ ਵੱਲ ਆ ਸਕਦੇ ਨੇ ਪਰ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣਗੇ। ਉਹ ਮਾਮਲਾ ਵਿੱਚ ਹੀ ਵਿੱਚ ਫਸਿਆ ਹੋਇਆ ਦਿਖਾਈ ਦਿੰਦਾ ਅਤੇ ਕਿਸਾਨੀ ਲੀਡਰਾਂ ਵੱਲੋਂ ਕੋਰਟ ਦੇ ਵਿੱਚ ਆਪਣੀ ਦਲੀਲ ਸੀਗੀ ਕਿ ਜੇਕਰ ਅਸੀਂ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਵਾਂਗੇ ਤਾਂ ਉਹਦੇ ਵਿੱਚ ਜਿਹੜਾ ਰਾਸ਼ਨ ਪਾਣੀ ਆ ਉਹ ਕਿੰਝ ਪਹੁੰਚ ਗਿਆ, ਕਿਉਂਕਿ ਸੰਘਰਸ਼ ਮੰਗਾਂ ਮੰਗਵਾਉਣ ਵਾਸਤੇ ਲੰਬਾ ਜਾ ਸਕਦਾ। ਉਹ ਗੱਲਾਂ ਦੇ ਵਿੱਚ ਹਲੇ ਮਾਮਲਾ ਫਸਿਆ ਹੋਇਆ ਦਿਖਾਈ ਦਿੰਦਾ। ਅਤੇ ਦੂਜੇ ਪਾਸੇ ਜਦੋਂ ਸਵੇਰੇ ਤਸਵੀਰਾਂ ਆਈਆਂ ਸੀਗੀਆਂ, ਜਿਹੜੀ ਸੀਮਿੰਟਡ ਦੀਵਾਰ ਬਣੀ ਹੋਈ ਉਹਦੇ ਉੱਪਰ ਹਥੌੜਾ ਚੱਲਦੀ ਪਈ ਆ ਅਤੇ ਕਿਹਾ ਜਾ ਰਿਹਾ ਸੀਗਾ ਕਿ Shambhu border ਖੁੱਲ੍ਹ ਰਿਹਾ ਹੈ, ਪਰ ਅੱਜ ਹੁਣ ਸ਼ਾਮਾਂ ਪੈ ਚੁੱਕੀ ਹੈ, ਹਨੇਰਾ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਹਥੌੜਾ ਚੱਲਦਾ ਹੋਇਆ ਇੱਥੇ ਦਿਖਾਈ ਨਹੀਂ ਦੇ ਰਿਹਾ ਹੈਗਾ, ਕਿਸੇ ਵੀ ਤਰ੍ਹਾਂ ਦਾ ਰਾਹ ਖੁੱਲ੍ਹਿਆ ਹੋਇਆ ਦਿਖਾਈ ਨਹੀਂ ਦਿੱਤਾ। ਇੱਕ ਫੁੱਟ ਵੀ ਜਿਹੜਾ ਹੈਗਾ ਰਾਹ ਤੁਸੀਂ ਦੇਖ ਸਕਦੇ ਹੋ ਨਹੀਂ ਖੁੱਲ੍ਹਾ, ਉਸੇ ਤਰ੍ਹਾਂ ਬੰਦ ਹੈ, ਉਸੇ ਤਰ੍ਹਾਂ ਸ਼ੈੱਡ ਪਏ ਹੋਏ ਨੇ, ਉਸੇ ਤਰ੍ਹਾਂ ਹੀ ਜਿਹੜਾ ਨੌ ਮਹੀਨੇ ਪਹਿਲਾਂ ਦਾ ਮੰਜ਼ਰ ਸੀਗਾ ਉਹ ਦੇ ਊਂ ਖੜ੍ਹਾ ਹੈਗਾ। ਸੋ ਵੱਡੀ ਗੱਲ ਇਹ ਹੈ ਕਿ ਜੇਕਰ ਇਸ ਨੂੰ ਦੀਵਾਰ ਨੂੰ ਪਾਸੇ ਵੀ ਕਰਨਾ ਹੋਵੇ ਤਾਂ ਜੇਸੀਬੀ ਦੇ ਨਾਲ ਇੱਕਦਮ ਕਰ ਵੀ ਸਕਦੇ ਨੇ, ਪਰ ਹਾਲੇ ਸ਼ੰਭੂ ਦਾ ਜਿਹੜਾ ਰਾਹ ਹੈਗਾ ਉਹ ਬੰਦ ਹੈ ਅਤੇ ਕਿਸਾਨ ਆਪਣੇ ਟੈਂਟਾਂ ਦੇ ਵਿੱਚ ਉਸੇ ਤਰ੍ਹਾਂ ਡਟੇ ਹੋਏ ਨੇ, ਉਸੇ ਤਰ੍ਹਾਂ ਬੈਠੇ ਹੈਗੇ ਨੇ। ਇਹ ਜਿਹੜੀ ਖਬਰ ਸੀਗੀ ਕਿ Shambhu border ਖੁੱਲ੍ਹ ਰਿਹਾ, ਉਹਦੇ ਵਿੱਚ ਹਾਲੇ ਕੋਈ ਸੱਚਾਈ ਨਹੀਂ ਜਾਪਦੀ ਹੈਗੀ, ਕਿਉਂਕਿ ਇਸ ਵੇਲੇ ਮੌਜੂਦ ਗਰਾਊਂਡ ਜ਼ੀਰੋ ਲੈਵਲ 'ਤੇ ਅਸੀਂ ਪਹੁੰਚੇ ਹੋਏ ਹਾਂ ਤਾਂ ਸਾਨੂੰ ਕੁਝ ਵੀ ਅਜਿਹਾ ਦੇਖਣ ਨੂੰ ਨਹੀਂ ਮਿਲਿਆ। ਇੱਥੇ ਜਿਹੜੇ ਬੈਠੇ ਹੋਏ ਲੋਕ ਸੰਘਰਸ਼ ਦੇ ਵਿੱਚ ਜੁੜੇ ਨੇ ਪਿਛਲੇ ਨੌ ਮਹੀਨਿਆਂ ਤੋਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਕੇਂਦਰ ਸਰਕਾਰ ਨਾਲ ਕਿਸਾਨਾਂ ਦੀ ਜਿਹੜੀ ਲੰਬੀ ਵਾਰਤਾਲਾਪ ਉੱਥੇ ਹੀ ਅੜੀ ਹੋਈ ਹੈ। ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਚਾਰ ਫੁੱਟ ਰਾਹ ਜਿਹੜਾ ਖੋਲ੍ਹ ਦਿੱਤਾ ਜਾਵੇ ਤਾਂ ਜੋ ਜੇ ਕਿਸਾਨ ਦਿੱਲੀ ਆਉਣਾ ਚਾਹੁੰਦੇ ਆ ਤਾਂ ਉਹ ਆ ਸਕਦੇ ਨੇ, ਪਰ ਕਿਸਾਨਾਂ ਦੀ ਮੰਗ ਸੀਗੀ ਕੋਰਟ ਦੇ ਵਿੱਚ ਕਿ ਸਾਨੂੰ ਟਰੈਕਟਰ ਟਰਾਲੀਆਂ ਸਮੇਤ ਦਿੱਲੀ ਆਉਣ ਦਿੱਤਾ ਜਾਵੇ ਤਾਂ ਕਿ ਅਸੀਂ ਆਪਣਾ ਸੰਘਰਸ਼ ਕਰ ਸਕੀਏ, ਉਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਰਾਸ਼ਨ ਪਾਣੀ ਲਿਜਾ ਸਕੀਏ, ਕਿਉਂਕਿ ਸੰਘਰਸ਼ ਲੰਬਾ ਹੋ ਸਕਦਾ ਹੈ, ਮੰਗਾਂ ਮੰਗਵਾਉਣ ਵਾਸਤੇ ਲੰਬਾ ਟਾਈਮ ਉੱਥੇ ਬੈਠਣਾ ਪੈ ਸਕਦਾ ਹੈਗਾ।
ਅੱਜ ਸਵੇਰ ਤੋਂ ਹੀ ਇਹ ਜ਼ਰੂਰ ਵੀਡੀਓ ਤੇ ਵਾਇਰਲ ਹੋ ਰਹੀ ਸੀ ਕਿ ਸ਼ੰਭੂ ਬਾਰਡਰ ਤੇ ਜਿਹੜੀ ਸੀਮੈਂਟਡ ਚਾਦਰ ਹੈਗੀ ਹੈ, ਉਸ ਨੂੰ ਤੋੜਨ ਵਾਸਤੇ ਹਥੌੜਾ ਚੱਲਦਾ ਹੋਇਆ ਦਿਖਾਈ ਦਿੱਤਾ ਸੀਗਾ ਤੇ ਕਿਹਾ ਜਾ ਰਿਹਾ ਸ਼ੰਭੂ ਬਾਰਡਰ ਕੁਛ ਹੀ ਦੇਰ ਵਿੱਚ ਖੁੱਲ੍ਹ ਜਾਵੇਗਾ। ਪਰੰਤੂ ਸ਼ੰਭੂ ਬਾਰਡਰ ਦੇ ਉੱਪਰ ਅਸੀਂ ਖੜ੍ਹੇ ਹਾਂ ਤਾਂ ਦੇਖ ਰਹੇ ਹੋ ਤਸਵੀਰ ਤੁਸੀਂ ਕਿ ਹਲੇ ਸ਼ੰਭੂ ਬਾਰਡਰ ਉਸੇ ਤਰ੍ਹਾਂ ਬੰਦ ਹੈ, ਸੀਮੈਂਟਡ ਚਾਦਰ ਉਸੇ ਤਰ੍ਹਾਂ ਲੱਗੀ ਹੈ, ਬੈਰੀਕੇਟਿੰਗ ਉਸੇ ਤਰ੍ਹਾਂ ਹੈਗੀ ਹੈ, ਉਸੇ ਤਰ੍ਹਾਂ ਸ਼ੈੱਡ ਲੱਗੇ ਹੋਏ ਨੇ, ਟੋਟਲੀ ਬੰਦ ਕਹਿ ਸਕਦੇ ਹਾਂ ਵੀ ਹੈਗਾ ਹੈ। ਤੇ ਦੂਜੇ ਪਾਸੇ ਜਿਹੜੇ ਨੌ ਮਹੀਨਿਆਂ ਤੋਂ ਸੰਘਰਸ਼ ਦੇ ਉੱਪਰ ਬੈਠੇ ਹੋਏ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਫੁੱਟ ਦਾ ਰਾਹ ਵੀ ਨਹੀਂ ਖੁੱਲ੍ਹਾ ਹੈਗਾ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈਗਾ ਉਹਨਾਂ ਦਾ। ਸੋ ਸ਼ੰਭੂ ਬਾਰਡਰ ਦੇ ਬਿਲਕੁਲ ਸਿਰੇ ਦੇ ਉੱਪਰ ਸਿੰਘ ਸਾਹਿਬਾਨਾਂ ਨੇ ਵੀ ਆਪਣੀ ਇੱਕ ਛਾਉਣੀ ਪਾਈ ਹੋਈ ਹੈ। ਉੱਥੋਂ ਸਿੰਘ ਸਾਹਿਬਾਨ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਬਾਬਾ ਪ੍ਰੀਤਮ ਸਿੰਘ, ਨਿਹੰਗ ਸਿੰਘ ਬੁੱਢਾ ਦਲ, ਬਾਬਾ ਮਾਨ ਸਿੰਘ।
ਬਾਬਾ ਜੀ, ਅੱਜ ਸਵੇਰ ਤੋਂ ਇੱਕ ਖਬਰ ਆ ਰਹੀ ਸੀਗੀ ਕਿ ਸ਼ੰਭੂ ਬਾਰਡਰ ਜਿਹੜਾ ਹੈਗਾ ਉਹਨੂੰ ਖੋਲ੍ਹਣ ਦੀ ਤਿਆਰੀਆਂ ਹੋ ਰਹੀਆਂ ਨੇ, ਕੀ ਇਹਦੇ 'ਚ ਕੋਈ ਸੱਚਾਈ ਲੱਗਦੀ ਹੈਗੀ ਹੈ?
ਸਵੇਰੇ ਕਹਾਣੀ ਜ਼ਰੂਰ ਚੱਲਿਆ, ਪਰ ਇੱਕ ਫੁੱਟ ਵੀ ਇਹਨਾਂ ਨੇ ਖੋਲ੍ਹਿਆ ਨਹੀਂ ਆ।
ਹੂੰ
ਜਿਹੜੀ ਅਫਵਾਹਾਂ ਉਡਾਉਂਦੇ ਆ ਬਿਲਕੁਲ ਝੂਠੀਆਂ ਨੇ, ਤੇ ਇੱਥੇ ਮਾਸਾ ਵੀ ਖੁੱਲ੍ਹਾ ਨਹੀਂ ਹੈਗਾ।
ਹੂੰ
ਤੇ
ਜਿਹੜਾ ਘਣ ਚੱਲਿਆ, ਹਥੌੜਾ ਚੱਲਿਆ, ਉਹ ਕਿੰਨਾ ਕੁ ਸਮਾਂ ਚੱਲਦਾ ਰਿਹਾ?
ਉਹ ਮੇਰਾ ਖਿਆਲ ਆ ਵੀ ਅੱਧਾ ਕੁ ਘੰਟਾ ਚੱਲਦਾ ਰਿਹਾ ਹੋਣਾ।
ਅੱਧਾ ਕੁ ਘੰਟਾ ਚੱਲ ਕੇ ਫਿਰ ਬੰਦ ਹੋ ਗਿਆ।
ਹਾਂ, ਬੰਦ ਹੋ ਗਿਆ। ਤੇ ਜਦੋਂ ਜਨਤਾ ਇਕੱਠੀ ਹੋ ਗਈ ਫਿਰ ਬੰਦ ਹੋ ਗਿਆ।
ਹੂੰ
ਇਹ ਨਹੀਂ ਪਤਾ ਫਿਰ ਇਹਨਾਂ ਦੀ ਕੀ ਆਪਣੀ ਮਨਸ਼ਾ ਕੀ ਸੀ ਇਹਨਾਂ ਦੀ ਤੇ ਕੋਈ ਖੁੱਲ੍ਹਿਆ ਨਹੀਂ ਹੈਗਾ।
ਮਨਸ਼ਾ ਕੀ ਜੀ।
ਇਹ ਤਾਂ ਐਵੇਂ ਜਿੱਦਾਂ ਖਬਰਾਂ ਐਵੇਂ ਫੈਲਾਈ ਜਾਂਦੇ ਆ। ਪਹਿਲੋਂ ਵੀ ਇਹਨਾਂ ਨੇ ਖਬਰਾਂ ਕਈ ਫੈਲਾਈਆਂ ਫਿਰ ਜੀ ਉਹ ਤਾਂ ਚੱਕ ਹੋ ਗਿਆ ਧਰਨੇ ਜੀ, ਉਹ ਤਾਂ ਕਈ ਤੁਹਾਡੇ ਸਾਹਮਣੇ ਫੈਲੀਆਂ ਖਬਰਾਂ। ਹੁਣ ਤੁਸੀਂ ਦੇਖ ਸਕਦੇ ਹੋ ਤੇ ਇੱਕ ਇੱਕ ਫੁੱਟ ਵੀ ਇਹਨਾਂ ਨੇ ਇੱਧਰ ਉੱਧਰ ਨਹੀਂ ਕੀਤਾ ਹੈਗਾ।
ਬਾਬਾ ਜੀ, ਇੰਜ ਨਹੀਂ ਲੱਗਦਾ ਕਿ ਜੇਕਰ ਇਹਨੂੰ ਸੀਮੈਂਟਡ ਚਾਦਰ ਨੂੰ ਪਾਸੇ ਕਰਨਾ ਵੀ ਹੋਵੇ ਤਾਂ ਜੇਸੀਬੀ ਦੇ ਨਾਲ ਪੰਜਾਂ ਮਿੰਟਾਂ 'ਚ ਪਾਸੇ ਕਰ ਸਕਦੇ?
ਹਾਂ, ਪੰਜ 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 ਨਹੀਂ ਦਸ ਮਿੰਟ ਲੱਗਣਗੇ ਉਹ ਤਾਂ ਮਿੰਟ ਮਿੰਟ ਦਾ ਕੰਮ ਹੈ, ਥੋੜੇ ਥੋੜੇ ਤਾਂ ਘਣਾ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ।
ਜੀ।
ਇਹ ਸਿਰਫ ਡਰਾਮੇਬਾਜ਼ੀ ਕਰ ਰਹੀ ਹੈ ਗਵਰਨਮੈਂਟ ਜਿਹੜੀ ਹੈ ਹਾਂ,
ਜੀ। ਜਿਵੇਂ ਹੁਣ ਨੌ ਮਹੀਨੇ ਬੀਤ ਗਏ ਨੇ ਤੇ ਨੌ ਮਹੀਨਿਆਂ ਬਾਅਦ ਉੱਥੇ ਦੀ ਉੱਥੇ ਖੜਾ ਹੈ ਮਾਮਲਾ।
ਹਾਂਜੀ, ਉੱਥੇ ਦਾ ਉੱਥੇ ਖੜਾ, ਟਸ ਤੇ ਮਸ ਨਹੀਂ ਹੋਇਆ ਤੇ ਜਦੋਂ ਵੋਟਾਂ ਹੁੰਦੀਆਂ ਉਦੋਂ ਇਹ ਰਾਜਨੀਤੀ ਕਰਦੇ ਆ, ਰਾਮ ਜੀ ਦਾ ਨਾਂ ਵੀ ਲੈਂਦੇ ਆ ਐਵੇਂ ਬਦਨਾਮ ਕਰਨ ਵਾਸਤੇ, ਤੇ ਹਿੰਦੂ ਖਤਰੇ ਵਿੱਚ ਉਹ ਉਹ ਵੀ ਕਰਦੇ ਆ।
ਜੀ।
ਤੇ ਜਦੋਂ ਵੋਟਾਂ ਚੱਲ ਜਾਂਦੀਆਂ, ਵੋਟਾਂ ਹੋ ਜਾਂਦੀਆਂ, ਜਿੱਤ ਜਾਂਦੇ ਆ, ਬਾਅਦ ਦੇ ਵਿੱਚ ਨਾ ਤੇ ਕੋਈ ਹਿੰਦੂ ਖਤਰੇ 'ਚ ਹੁੰਦਾ ਤੇ ਨਾ ਹੀ ਰਾਮ ਜੀ। ਰਾਮ ਜੀ ਨੂੰ ਇਹਨਾਂ ਨੇ ਕਿੱਥੋਂ ਲਿਆਉਣਾ? ਰਾਮ ਜੀ ਤਾਂ ਤ੍ਰੇਤੇ ਦੇ ਆਏ ਹੋਏ ਨੇ, ਰਾਮ ਜੀ ਨੂੰ ਕੌਣ ਲਿਆ ਸਕਦਾ?
ਜੀ। ਜੀ ਬਿਲਕੁਲ।
ਇਹ ਤਾਂ ਸਿਰਫ ਐਵੇਂ ਨਾ ਰਾਮ ਨੂੰ ਮੰਨਦੇ ਨੇ, ਰਾਮ ਜੀ ਨੂੰ ਨਹੀਂ ਮੰਨਦੇ ਹੈਗੇ।
ਜੀ।
ਰਾਮ ਜੀ ਦੇ ਦਰਬਾਰ ਵਿੱਚ ਕੋਈ ਕੁੱਕਰ ਵੀ ਚੱਲ ਜਾਂਦਾ ਸੀ, ਉਹਦੀ ਸੁਣਵਾਈ ਹੁੰਦੀ ਸੀ।
ਆਹ ਦੇਖ ਲਓ ਕਿੰਨਾ ਮਲੱਖ ਹੈ ਪਿਛਲੇ ਬੰਨੇ ਬੈਠਾ ਆ।
ਹੂੰ
ਇਹ ਤਾਂ ਬੰਦੇ ਦੀ ਸੁਣਵਾਈ ਨਹੀਂ ਕਰਦੀ, ਉਹ ਤਾਂ ਕੁੱਕਰ ਦੀ ਸੁਣਵਾਈ ਕਰਦਾ ਸੀ ਰਾਮ ਜੀ ਤਾਂ।
ਤੇ ਕਦੀ ਅਹ, ਜਿਵੇਂ ਹੁਣ ਨੌਂ ਮਹੀਨਿਆਂ ਤੋਂ ਤੁਸੀਂ ਇੱਥੇ ਰਹਿੰਦੇ ਹੋ, ਕਦੀ ਉੱਧਰ ਪਰਾਂ ਵੱਲ ਤੁਰ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਨਹੀਂ, ਅਸੀਂ ਬਸ ਉਹ ਥੋੜਾ ਜਿਹਾ ਗਏ ਗਏ ਆ, ਉਸ ਤੋਂ ਬਾਅਦ ਅਸੀਂ ਅਸੀਂ ਨਹੀਂ ਗਏ, ਕਿਉਂ ਇਹ ਖਿੱਚਦੇ ਆ, ਫਿਰ ਕਹਿ ਦਿੰਦੇ ਪਿੱਛੇ ਪਿੱਛੇ ਪਿੱਛੇ, ਤੇ ਫਿਰ ਅਸੀਂ ਕਿਹਾ ਵੀ ਐਵੇਂ ਕਿਤੇ।
ਹੂੰ। ਹੂੰ ਉਧਰੋਂ ਮਾਈਕ ਚੋਂ ਬੋਲਦੇ ਨੇ ਵੀ ਪਿੱਛੇ?
ਹਾਂ, ਮੈਗਜ਼ੀਨ ਉਦਾਂ ਵੀ ਉਦਾਂ ਵੀ ਬੋਲਦੇ ਆ, ਕਿਉਂ ਕਮਰੇ ਕੈਮਰੇ ਲੱਗੇ ਹੋਏ ਨੇ ਨਾ, ਤੇ ਉਹ ਕੈਮਰੇ ਦੇ ਵਿੱਚੋਂ ਪਿੱਛੋਂ ਆਵਾਜ਼ ਆਉਂਦੀ ਆ, ਤੇ ਉਹਦਾ ਉਹਦਾ ਕਰਕੇ ਫਿਰ ਇਹ ਪਿੱਛੇ ਪਿੱਛੇ ਕਹਿ ਦਿੰਦੇ ਪਿੱਛੇ ਚਲੋ।
ਜੀ। ਹੂੰ ਤੇ ਕਦੀ ਕਿ- ਕੋਈ ਉਧਰੋਂ ਵੀ ਇੱਧਰ ਵੱਲ ਨੂੰ ਆਉਂਦਾ ਕਦੀ?
ਨਹੀਂ, ਉਧਰੋਂ ਨਾ ਇਧਰੋਂ ਉਧਰੋਂ ਕੋਈ ਆਇਆ ਤੇ ਨਾ ਹੀ ਇਧਰੋਂ ਕੋਈ ਗਿਆ।
ਹੂੰ। ਕਿੰਨੇ ਕੁ ਵਜੇ ਘਣ ਜਿਹੜਾ ਹਥੌੜਾ ਚੱਲਿਆ ਸੀ, ਕੁਛ ਹੈ ਅੰਦਾਜ਼ਾ?
ਇਹ ਮੇਰਾ ਖਿਆਲ ਆ ਦਸ ਕੁ ਵਜੇ ਦੀ ਗੱਲ ਹੋਣੀ ਆ।
ਦਸ ਕੁ ਵਜੇ ਦੀ ਗੱਲ ਹੈ ਜੀ। ਹੁਣ ਸਵੇਰ ਤੋਂ ਲੈ ਕੇ ਹੁਣ ਸ਼ਾਮ ਹੋ ਗਈ, ਸਾਢੇ ਸੱਤ ਅੱਠ ਵਜੇ ਨੂੰ ਆਇਆ ਆ ਰਹੇ ਨੇ।
ਹਾਂ। ਹਾਂਜੀ। ਜੇ ਖੋਲਣਾ ਹੁੰਦਾ ਤੇ ਦ- ਦਸਾਂ ਮਿੰਟਾਂ ਦਾ ਕੰਮ ਸੀ ਇਹਨਾਂ ਦਾ।
ਜੀ।
ਹਾਂ।
ਇਹ ਕੀ ਲੱਗਦਾ ਵੀ ਸਿਰਫ ਸਟੰਟ ਕੀਤਾ ਗਿਆ?
ਸਿਰਫ ਸਟੰਟ ਕੀਤਾ ਗਿਆ, ਤੇ ਫਿਰ ਕਿਉਂਕਿ ਡੱਲੇਵਾਲ ਸਾਹਿਬ ਕਹਿੰਦੇ ਸੀ ਵੀ ਮ- ਮਰਦ ਮਰਦ ਤੇ ਰੱਖਣਾ ਨਾ, ਤੇ ਉਹਦਾ ਕਰਕੇ ਇਹਨਾਂ ਨੇ ਆਪਣੇ ਸਾਡੇ ਵੀ ਕਿਸਾਨਾਂ ਭਰਾਵਾਂ ਨੇ ਕਿਹਾ ਸੀ ਵੀ ਛੇ ਤਰੀਕ ਨੂੰ ਅਸੀਂ ਜਾਵਾਂਗੇ।
ਹੂੰ। ਲਖਵੀਰ ਸਿੰਘ ਡੱਲੇਵਾਲ ਨੂੰ ਵੀ ਅੱਜ ਗ੍ਰਿਫਤਾਰ ਕੀਤਾ ਗਿਆ।
ਹਾਂਜੀ, ਉਹ ਤੜਕੇ ਕੀਤਾ ਗਿਆ। ਚੋਰਾਂ ਵਾਂਗੂ ਕਿਉਂ ਕਰਦੇ ਆ ਦੱਸੋ?
ਹੂੰ।
ਸਿਰਫ ਉਹ ਬਹਿਣ ਹੀ ਲੱਗਾ ਸੀ ਤਾਂ ਉਹ ਕਿਹੜਾ ਕੋਈ ਬੰਬ ਜਾਂ ਤੋਪਾਂ ਲੈ ਕੇ ਬੈਠਾ ਸੀ ਉੱਥੇ? ਸਿਰਫ ਡਰ ਇਹਨਾਂ ਨੂੰ ਬਸ ਇਹੋ ਹੀ ਵਾ, ਕਾਹਦਾ ਡਰ ਆ ਪਤਾ ਨਹੀਂ।
ਜੇ ਗੱਲ ਕਰੀਏ ਇੱਥੇ Shambhu border ਤੋਂ ਪਿੱਛੇ ਤੱਕ ਕਾਫੀ ਦੂਰ ਤੱਕ ਦਾ ਕਾਫਲਾ ਹੈਗਾ ਹੈ।
ਹਾਂਜੀ ਹਾਂਜੀ।
ਕਿੰਨ- ਕਿੰਨੇ ਕੁ ਕਿਸਾਨ ਭਰਾ ਇੱਥੇ ਹੈਗੇ ਨੇ?
ਨਹੀਂ, ਇਹ ਆਉ- ਆਉਂਦੇ ਜਾਂਦੇ ਆ, ਕਿਉਂ ਹੁਣ ਸਾਡਾ ਕੰਮ ਵੀ ਆ, ਕਿਉਂ ਰੁਜ਼ਗਾਰ ਵੀ ਆ।
ਜੀ। ਹੂੰ
ਅ, ਝੋਨੇ ਵੀ, ਝੋਨਿਆਂ ਬਾਰੇ ਵੀ ਇਹਨਾਂ ਬਹੁਤ ਖਰਾਬ ਕੀਤਾ, ਖੱਜਲ ਖਰਾਬ ਕੀਤਾ ਇਹਨਾਂ ਨੇ। ਹੁਣ ਤੁਸੀਂ ਦੇਖਿਆ ਵੀ ਝੋਨੇ ਇਹਨਾਂ ਨੇ ਚੱਕੇ ਨਹੀਂ, ਬਹੁਤ ਖੱਜਲ ਖਰਾਬ ਹੋਇਆ ਕਿਸਾਨ, ਤੇ ਬੀਜਣ ਵਾਸਤੇ ਵੀ ਬਹੁਤ ਖੱਜਲ ਖਰਾਬ ਹੈ।
ਹੂੰ।
ਪਰਾਲੀ ਨੂੰ ਇਹ ਇੱਥੋਂ ਕਿੱਥੇ ਧੂੰਆਂ ਦਿੱਲੀ ਦਿੱਲੀ ਕਿੱਥੇ ਚੱਲ ਜੂ ਧੂੰਆਂ ਇੱਥੋਂ ਦਾ?
ਹੂੰ।
ਇੱਥੋਂ ਦੀ ਅੱਗ ਲੱਗੀ ਤੁਸੀਂ ਦਿੱਲੀ ਕਿੱਥੇ ਚੱਲੂਗਾ ਧੂੰਆਂ?
ਬਿਲਕੁਲ।
ਦਿੱਲੀ ਦੇ ਆਸੇ-ਪਾਸੇ ਫੈਕਟਰੀਆਂ ਥੋੜੀਆਂ ਨੇ।
ਹੂੰ
ਉਹ ਤਾਂ ਉੱਥੇ ਉਹ- ਉਹ ਦਿੱਲੀ ਦੇ ਵਿ- ਵਿੱਚ ਵੀ ਇੰਨੀ ਇੰਨੀ ਗੰਦਗੀ ਆ ਨਾ ਬਹੁਤ ਜ਼ਿਆਦਾ।
ਹੂੰ
ਤੁਸੀਂ ਉਹ ਜਦੋਂ ਦਿੱਲੀ ਵੜਦੇ ਹੋ ਤੇ ਕਿੱਡੇ ਕਿੱਡੇ ਉਹ ਅ, ਅ, ਪਹਾੜੀਆਂ ਬਣੀਆਂ ਆ ਗੰਦਗੀ ਦੀਆਂ, ਤੇ ਉਹ ਗੰਦਗੀ ਥੋੜੀ ਆ ਦਿੱਲੀ ਵਾਸਤੇ।
ਹੂੰ ਸੁਪਰੀਮ ਕੋਰਟ ਕਹਿੰਦਾ ਸੀ ਕਿ ਰਾਹ ਅਸੀਂ ਚਾਰ ਫੁੱਟ ਖੋਲ੍ਹਣ ਨੂੰ ਤਿਆਰ ਆ, ਜੇ ਕਿਸਾਨਾਂ ਨੇ ਆਉਣਾ ਹੈ ਬਿਨਾਂ ਟਰੈਕਟਰ ਟਰੈਲੀ ਤੋਂ ਆ ਜਾਣ, ਤੇ ਚਾਰ ਫੁੱਟ ਰਾਹ ਮਨਜ਼ੂਰ ਹੈ ਕਿਸਾਨਾਂ ਨੂੰ?
ਹਾਂਜੀ। ਹਾਂਜੀ। ਕਹਿੰਦੇ ਤਾਂ ਹੈਗੇ ਆ, ਸੁਪਰੀਮ ਕੋਰਟ ਵੀ ਕਹਿੰਦਾ ਆ, ਪਰ ਕਰਦੇ ਨਹੀਂ ਨਾ।
ਹੂੰ। ਹੂੰ
ਸੁਪਰੀਮ ਕੋਰਟ ਤਾਂ ਇਹਨਾਂ ਦੀ ਜੇਬ 'ਚ ਪਾਇਆ ਹੋਇਆ, ਇਹ ਕਰਦੇ ਨਹੀਂ ਆ, ਬਸ ਕਹੀ ਜਾਂਦੇ ਆ।
ਤੇ ਬਸ ਉਹ ਬਸ ਅੱਜ ਸਵੇਰੇ ਸਿਰਫ ਅੱਧਾ ਕੁ ਘੰਟਾ ਜਿਹੜਾ ਹਥੌੜਾ ਚੱਲਿਆ?
ਹਾਂ, ਬਸ ਉਹ ਹੀ ਚੱਲਿਆ, ਹੋਰ ਨਹੀਂ ਹਾਂ।
ਫਿਰ ਕੁਝ ਹਿਲਚਲ ਨਹੀਂ ਹੋਈ?
ਨਹੀਂ ਹੋ ਕੋਈ ਹਲਚਲ ਨਹੀਂ ਹੋਈ। ਤੇ
ਠੀਕ।
ਹਾਂਜੀ ਮੁਲਾਜ਼ਮ।
ਸੋ ਆ ਮੌਕੇ ਦੇ ਜਿਹੜੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀਗੇ, ਮੌਕੇ ਦੇ ਉੱਪਰ ਸਾਫ਼ ਤੌਰ ਤੇ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਨੇ ਉਹਨਾਂ ਦਾ ਕਹਿਣਾ ਹੈ, ਬਾਬਾ ਜੀ ਨੇ ਇੱਥੇ ਛਾਉਣੀ ਪਾਈ ਹੋਈ ਹੈ ਨਾਲ ਹੀ,
ਇੱਥੇ ਬੈਠੇ ਨੇ ਸਭ ਤੋਂ ਮੂਹਰੇ ਪਹਿਲਾਂ ਇਹਨਾਂ ਦੀ ਹੋਈ ਆ, ਜਦੋਂ ਅੰਬਾਲੇ ਵੱਲ ਤੋਂ ਇੱਧਰ ਨੂੰ ਆਉਣਾ ਹੋਵੇ ਤਾਂ ਇਹਨਾਂ ਨਾਲ ਗੱਲਬਾਤ ਕੀਤੀ ਸੀ, ਕਿਉਂਕਿ ਸਭ ਬਿਲਕੁਲ ਨੇੜੇ ਨੇ ਇਹ, ਸਾਹਮਣੇ ਹੀ ਬਾਰਡਰ ਹੈ ਤੇ ਬਿਲਕੁਲ ਨੇੜੇ ਹੀ ਬੈਠੇ ਨੇ ਇਹ ਪਿਛਲੇ ਨੌ ਮਹੀਨਿਆਂ ਤੋਂ। ਪੰਜਾਬ ਪੁਲਿਸ ਦੇ ਨੌਜਵਾਨ ਵੀ ਇੱਥੇ ਹੈਗੇ ਨੇ, ਇਹ ਵੀ ਇੱਥੇ ਖੜ੍ਹੇ ਡਿਊਟੀ ਨਿਭਾ ਰਹੇ ਨੇ। ਲਗਾਤਾਰ ਜਿਹੜੇ ਇਸ ਸੰਘਰਸ਼ ਦੇ ਵਿੱਚ ਲੋਕ ਨੇ ਉਹਨਾਂ ਦੀ ਹਿਫਾਜ਼ਤ ਵਾਸਤੇ, ਉਹਨਾਂ ਦੀ ਦੇਖਭਾਲ ਵਾਸਤੇ। ਸਰਦਾਰ ਸਾਹਿਬ ਕਹਿੰਦੇ ਕਿ ਅੱਜ ਸਵੇਰੇ ਹਥੌੜਾ ਚੱਲਿਆ ਵੀ ਕਿਹਾ ਜਾ ਰਿਹਾ ਸੀ ਚਾਰ ਫੁੱਟ ਰਾਹ ਖੁੱਲ੍ਹਦਾ, ਉਹਦੀ ਕੁਛ ਜਾਣਕਾਰੀ ਆਈ ਆਪਣੇ ਕੋਲੇ?
ਨਹੀਂ, ਸਾਡੇ ਕੋਲ ਕੋਈ ਜਾਣਕਾਰੀ।
ਜਿਸ ਵੇਲੇ ਹਥੌੜਾ ਚੱਲਿਆ ਉਸ ਵੇਲੇ ਆਪਣੇ ਮੁਲਾਜ਼ਮ ਨੇ ਦੇਖਿਆ ਕਿ?
ਨਹੀਂ, ਮੈਂ ਤਾਂ ਡਿਊਟੀ ਅਫਸਰ ਹਾਂ ਜੀ, ਮੈਂ ਤਾਂ ਹੁਣ ਗੇੜਾ ਮਾਰਨ ਆਇਆ, ਰੂਟੀਨ 'ਚ ਗੇੜਾ ਮਾਰਨ ਆਈਦਾ ਜੀ, ਸਾਡੀ ਨੌਲੇਜ ਕੋਈ ਇਹ ਗੱਲ
ਨੌਲੇਜ ਕੋਈ ਕੋਈ ਇੱਦਾਂ ਦਾ ਕੋਈ ਹਰਿਆਣਾ ਵੱਲੋਂ ਆਇਆ ਵੀ ਆਰਡਰ ਵੀ ਚਾਰ ਫੁੱਟ ਰਾਹ ਖੋਲ੍ਹਣ ਲੱਗੇ ਜਾਂ ਕੁਛ ਹੈਗਾ?
ਮੇਰੀ ਨੌਲੇਜ
ਤੁਹਾਡੀ ਨੌਲੇਜ 'ਚ ਨਹੀਂ ਹੈ। ਸੋ ਮੁਲਾਜ਼ਮ ਇਸੇ ਤਰ੍ਹਾਂ ਇੱਥੇ ਆਏ ਸੀਗੇ, ਡਿਊਟੀ ਅਫਸਰ ਨੇ ਇਸ ਏਰੀਏ ਦੇ, ਦੇਖਣ ਵਾਸਤੇ ਕੀ ਹਾਲਾਤ ਨੇ, ਕੀ ਮਾਹੌਲ ਹੈ, ਅਤੇ ਇਹਨਾਂ ਦੀ ਨੌਲੇਜ 'ਚ ਵੀ ਨਹੀਂ ਹੈਗਾ। ਪਰ ਜਿਹੜੇ ਲੋਕ ਖਬਰਾਂ ਚਲਾ ਰਹੇ ਨੇ ਕਿ ਸ਼ੰਭੂ ਬਾਰਡਰ ਖੁੱਲ੍ਹ ਗਿਆ ਅਤੇ ਜਲਦੀ ਖੁੱਲ੍ਹ ਜਾਣਾ, ਉਹਨਾਂ ਉੱਪਰ ਥੋੜ੍ਹਾ ਗੌਰ ਕੀਤਾ ਜਾਵੇ। ਜਦੋਂ ਤੱਕ ਅਥੈਂਟਿਕ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਆਉਂਦਾ ਹੈਗਾ, ਕੋਈ ਖਬਰ ਨਹੀਂ ਆਉਂਦੀ ਹੈਗੀ, ਉਦੋਂ ਤੱਕ ਇਹਨਾਂ ਖਬਰਾਂ ਤੋਂ ਪਰਹੇਜ਼ ਕੀਤਾ ਜਾਵੇ, ਕਿਉਂਕਿ ਹਾਲੇ ਸ਼ੰਭੂ ਬਾਰਡਰ ਵਾਲਾ ਜਿਹੜਾ ਰਾਹ ਹੈ ਉਹ ਬੰਦ ਹੈਗਾ। ਤੁਹਾਨੂੰ ਦਿਖਾ ਦਿੱਤਾ, ਕੁਛ ਹੀ ਦੂਰੀ ਦੇ ਉੱਪਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਉਹ ਦੀਵਾਰ ਜਿਹੜੀ ਸੀਮਿੰਟਡ ਕੀਤੀ ਹੋਈ ਹੈ ਉਸੇ ਤਰ੍ਹਾਂ ਹੈਗੀ ਹੈ, ਇੱਕ ਵੀ ਫੁੱਟ ਦਾ ਰਾਹ ਨਹੀਂ ਖੁੱਲ੍ਹਾ ਹੈਗਾ। ਸਵੇਰੇ ਅੱਧਾ ਘੰਟਾ ਕਹਿੰਦੇ ਜ਼ਰੂਰ ਇੱਥੇ ਹਥੌੜਾ ਚੱਲਿਆ, ਪਰ ਉਸ ਚੱਲੇ ਹੋਏ ਹਥੌੜੇ ਦਾ ਕੋਈ ਵੀ ਰਾਹ ਖੁੱਲ੍ਹਾ ਨਹੀਂ ਦਿਖਾਈ ਦਿੱਤਾ ਅਤੇ ਜਿਹੜੇ ਇੱਥੇ ਬੈਠੇ ਲੋਕ ਨੇ ਅਤੇ ਉਹ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦਾ ਕਾਰਵਾਈ ਨਹੀਂ। ਜਿਹੜੇ ਲੋਕ ਇੱਥੇ ਹੈਗੇ ਨੇ ਉਹਨਾਂ ਦਾ ਕਹਿਣਾ ਕਿ ਜੇਕਰ ਰਾਹ ਖੋਲ੍ਹਣਾ ਹੀ ਹੈ ਤਾਂ ਸਿਰਫ ਦਸ ਤੋਂ ਪੰਦਰਾਂ ਮਿੰਟ ਲੱਗਣੇ ਆ, ਜੇ ਸੀ ਬੀ ਦੇ ਨਾਲ ਚੱਕ ਕੇ ਦੀਵਾਰਾਂ ਪਾਸੇ ਹੋ ਜਾਣੀਆਂ ਨੇ। ਸੋ ਫਿਲਹਾਲ ਦੀ ਘੜੀ ਸ਼ੰਭੂ ਬਾਰਡਰ ਦਾ ਜੋ ਮਾਹੌਲ ਹੈ ਤੁਹਾਡੇ ਸਾਹਮਣੇ, ਜੋ ਨੌ ਨੌ ਮਹੀਨੇ ਪਹਿਲਾਂ ਸੀ ਉਸੇ ਤਰ੍ਹਾਂ ਦਾ ਹਾਲੇ ਵੀ ਹੈਗਾ। ਇਸੇ ਤਰ੍ਹਾਂ ਵੇਖਦੇ ਰਹਿਣਾ Sanjh Vichara di।